ਹੁਲਾਥ ਦੇ ਵਿਧਾਇਕ ਸੁਖਪਾਲ ਸਿੰਘ ਖੈਰਾ ਨਾਬਾ ਦੀ ਨਵੀਂ ਜਿਲ੍ਹਾ ਜੇਲ੍ਹ ਵਿੱਚੋਂ ਜ਼ਮਾਨਤ ਤੇ ਰਿਹਾ ਹੋ ਗਏ ਨੇ ਪਾਰਟੀ ਵਰਕਰਾਂ ਵਿੱਚ ਇਸ ਮੌਕੇ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਿਆ ਪਾਰਟੀ ਵਰਕਰਾਂ ਨੇ ਲੱਡੂ ਵੰਡ ਕੇ ਇਸ ਮੌਕੇ ਆਪਣੀ ਖੁਸ਼ੀ ਮਨਾਈ ਸੁਖਪਾਲ ਖੈਰਾ ਕਰੀਬ 100 ਦਿਨਾਂ ਤੋਂ ਉੱਪਰ ਜੇਲ੍ਹ ਵਿੱਚ ਨਜ਼ਰਬੰਦ ਰਹੇ ਨੇ ਸੁਖਪਾਲ ਸਿੰਘ ਖੈਰਾ ਨੇ ਬਾਹਰ ਆਉਂਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕਈ ਤਰ੍ਹਾਂ ਦੇ ਤੰਜ ਕੱਸੇ ਨੇ ਕੀ ਤੰਜ ਕੱਸੇ ਨੇ ਜ਼ਰਾ ਤੁਸੀਂ ਵੀ ਸੁਣੋ ਪਰਕਰਮ ਵੀਰਾਂ ਨੂੰ ਵੀ ਭਵਾਉਣਾ ਨਹੀਂ ਨਾ ਦੇ ਤਾਂ ਕਾਊਂਟਰ ਤੇ ਮਾਰਦੇ ਮੇਰੇ ਆਈਡੀ ਥੱਲੇ ਕਰੀ ਇਹ ਪਸਟੀਰਾ ਨੇ ਇੱਕ ਦੂਜੇ ਨਾਲ ਟੱਕਰ ਆ ਰਹੇ ਸਾਨੂੰ ਕਹਿੰਦੇ ਬਰਾਬਰੋਦ ਮਰਥਕ ਜਿਹੜੇ ਨਹੀਂ ਕਰ ਲੀ ਭਾਜੀ ਕਰ ਲੀ ਠੀਕ ਆ ਤੁਸੀਂ ਆ ਜਾਓ ਬਲੇਕ ਪੰਡਿਆ ਰਹਾਂ ਉਹ ਕੋਣ ਤੇ ਲਾਲ ਕੋਲ ਲਾਲਾ ਯਾਰ ਲਾਉਂ ਹਾਂ ਹਰ ਰੈਂਜ ਫੋਰਬਿਡ ਹੈ ਸਤਿ ਸ਼੍ਰੀ ਅਕਾਲ ਜਿਹੜਾ ਉਹ ਸਮਰਥਕ ਜਿਹੜੇ ਸਮਰਥਕਾਂ ਸਰ ਇਹਨੇ ਬਹੁਤ ਧਿਆਨ ਰੱਖਿਆ ਵੀ ਆ ਦੋਨਾਂ ਜਾਨ ਨੇ ਕਿੰਨੇ ਕਿੰਨੇ ਘੰਟੇ ਬਾਹਰ ਖੜੇ ਰਹਿਣਾ ਇਹਨਾਂ ਨੇ ਹਾਂਜੀ ਜੀ ਆਲਾ ਤੁਹਾਡਾ ਬੱਚਾ ਆ ਆਪੜ ਮੰਨਦੀਤ ਕੀ ਆਲਾ ਤੁਹਾਡਾ ਆਪੜ ਇਹ ਵੀ ਹਰਥਾ ਪਹੁੰਚਦਾ ਮਨਪ੍ਰੀਤ ਸਿੰਘ ਜੀ ਸਰਦਾਰ ਸੁਖਬਾਲ ਸਿੰਘ ਖੈਰਾ ਜਿੰਦਾਬਾਦ ਗਲਵਰ ਸੇ ਉੱਤਰ ਠੀਕ ਠਾਕ ਥੋੜਾ ਹੋਰ ਅੱਗੇ ਆ ਜਾਓ ਰਾਮ ਹਰਾਮ ਨਾਰਾ ਜਿੰਨੇ ਤੁਸੀਂ ਆ ਜਾਓ ਕਲੈਕਮੈਂਟ ਯਾਰਾ ਯਾਰਾ ਸਭ ਆ ਥੋੜਾ ਅੱਗੇ ਆ ਜਾਓ ਬਾਕੀ ਕੱਟੋ ਇੱਕ ਮਿੰਟ ਬਈ ਇੱਕ ਮਿੰਟ ਹਾਂਜੀ ਜਿਹੜੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਅਗਰ ਸਾਹ ਮੂੰਹ ਮੁੱਖਾ ਜਿਹੜਾ ਆਇਆ ਜਾ ਰਿਹਾ ਦੂਜੇ ਨਾਲ ਉਹ ਆਵਾਂਗਾ ਜੀ ਮਿਲ ਲਗਾਤ ਹੈ ਤਸਵੀਰਾਂ ਸਿਗੀਆਂ ਸੁਖਪਾਲ ਸਿੰਘ ਖਹਿਰਾ ਜਿਹਨੇ ਸੁਖਪਾਲ ਹੋਏ ਦੇ ਛੋਟੇ ਬਾਅਦ ਤੋਂ ਬਾਹਰ ਇਸ ਲਈ ਰਹਿਣਾ ਹੋਈ ਨੇ ਹਾਲਾਂਕਿ ਜਿਨੇ ਦਿਨਾਂ ਦੇ ਵਿੱਚ ਜਮਾਤ ਜਿਹੜੀ ਹੈ ਉਹ ਪਹਿਲੇ ਪੇਜ ਦੇ ਵਿੱਚ ਨਹੀਂ ਆਇਆ ਅਗਲਾ ਜਿਹੜਾ ਹੈ ਉਹਨਾਂ ਦੇ ਬਹੁਤ ਲਓ ਰੂਬ ਰੂਬ ਕੋਲੋਂ ਉਹ ਕਰ ਦੋ ਉਹ ਲੱਡੂ ਬਣ ਦੋ ਆਓ ਇੱਕ ਮਿੰਟ ਭਾਈ ਜੀ ਇੱਕ ਮਾਰ ਹਾਂ ਕਰ ਦੋ ਕਰ ਦੋ ਇੱਕ ਮਿੰਟ ਵੀਰੇ ਇੱਕ ਮਿੰਟ ਇੱਕ ਮਿੰਟ ਕਰ ਠੀਕ ਆ ਹਾਂ ਜੀ ਹਾਂ ਦੇ ਵਿਚ ਬਾਹਰ ਆਏ ਨੇ ਖੇਰਾ ਸਾਹਿਬ ਮੂੰਹ ਮਿੱਠਾ ਜਿਹੜਾ ਪਾਇਆ ਜਾ ਰਿਹਾ ਜੀ ਉਹਦੇ ਨਾਲ ਠੀਕ ਹੈ ਜੀ ਉੱਥੇ ਆਵਾਂਗੇ ਜੀ ਪਲੇਟਫਾਰਮ ਮਿਲਨ ਬਾਅਦ ਤੇ ਜੀਰਾ ਜੀਆ ਪਾਸਿੰਗ ਠੀਕ ਹੈ ਜੀ ਖੇਰਾ ਸਾਹਿਬ ਸਿਕਵਾਲ ਗੁਲੀ ਗਈ ਜਮਾਨਤ ਤੋਂ ਬਾਹਰ ਬਾਹਰ ਨਿਕਲਨੇ ਰਿਹਾ ਹੋਏ ਨੇ ਹਾਲਾਂਕਿ ਜਿਹੜੇ ਜਨਾਂ ਦੇ ਵਿੱਚ ਜਮਾਨਤ ਜਿਹੜੀ ਹੈ ਉਹ ਖੜੀ ਖੜੀ ਬਾਹਰ ਟਿਕਵਾਲੇ ਜਿਹੜਾ ਆਜੂ ਨਾਲ ਸਾਰੇ ਇਕੱਠੇ ਹੋਏ ਖਰਦਾ ਸਾਹਿਬ ਫਸਟ ਰਿਕਸ਼ਨ ਕੀ ਹੈ ਤੁਸੀਂ ਜੇਲ੍ਹ ਚੋਂ ਬਾਹਰ ਆ ਗਏ 3100 ਦਿਨ ਤੋਂ ਧਰ ਰਹੇ ਹੋ ਦੇ ਵਿੱਚ ਦੇਖੋ ਗੱਲ ਇਹ ਆ ਕਿ ਮੈਂ ਬਿਲਕੁਲ 100% ਬੇਗੁਨਾ ਸੀਗਾ ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਇਹ ਕੈਦ ਕੱਟਣੀ ਪਈ ਆ ਔਰ ਅਫਸੋਸ ਹੈ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਂ ਮੈਨੂੰ ਸਜ਼ਾ ਕਰ ਦਿੰਦੇ ਮੈਨੂੰ ਅੰਦਰ ਕਰਦੇ ਜਿਨੇ ਮਰਜੀ ਪਰਚੇ ਦਰਜ ਕਰ ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ ਨੰਬਰ 1 ਹੈਵਿੰਗ ਸੈਡ ਦੈਟ ਇਸ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ ਮੈਂ ਆਪਣਾ ਇਹੀ ਐਨਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ ਇਹ ਉਹ ਇਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਆਪਣੇ ਸੂਬੇ ਦੀ ਆਪਣੀ ਕੌਮ ਦੀ ਗੱਲ ਕਰਦਾ ਰਿਹਾ ਇਹ ਉਹਦੀ ਮੈਂ ਸਜ਼ਾ ਭੁਗਤੀ ਆ ਸੱਚ ਬੋਲਣ ਦੀ ਸਜ਼ਾ ਭੁਗਤੀ ਆ ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਇੱਕ ਬੜੀ ਬਹੁਤ ਵੱਡੀ ਕੋ ਸਜ਼ਾ ਦੇਣਗੇ ਇੱਕ ਬਹੁਤ ਵੱਡੀ ਸਜ਼ਾ ਦੇਣਗੇ ਕਿਉਂਕਿ ਜਦੋਂ ਮੈਂ ਨਿਗਾ ਮਾਰਦਾ ਲੇਫਟ ਰਾਈਟ ਮਿਸਾਲ ਦੇ ਤੌਰ ਤੇ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਂਤੀਆਂ ਜੇਲ੍ਹਾਂ ਵਿੱਚ ਬੈਠੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ 1 ਸਾਲ ਹੀ ਨਜ਼ਰਬੰਦਵੇਂ ਉਹਨਾਂ ਤੋਂ ਬਹੁਤ ਘੱਟ ਹੈ ਕਿ ਮੇਰੀ ਸਜ਼ਾ ਸਮਝ ਗਏ ਦੂਸਰਾ ਮੈਂ ਨਿਗਾ ਮਾਰੀ ਕਿ ਆਪਣੇ ਨਾਲ ਗਵਾਂਡੀ ਦੇਸ਼ پاکستان ਉਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਉਹ ਮੇਰਾ ਹਾਈਡਲ ਵੀ ਹੈਗਾ ਆਈ ਲਾਈਕ ਹਿਮ ਅ ਲੋਟ ਔਰ ਬਹੁਤ ਅੱਛਾ ਆਦਮੀ ਆ ਉਹ ਉਹਨੂੰ ਫੌਜ ਨੇ ੱੱ ਬਹੁਤ ਮਤਲਬ ਲੰਬੇ ਅਰਸੇ ਤੋਂ ਉਹ ਨਜ਼ਰਬੰਦ ਕੀਤਾ ਉਤੇ ਜਦੋਂ ਉਹਦੀ ਇੱਕ ਕੇਸ ਵਿੱਚ ਬੇਲ ਹੁੰਦੀ ਆ ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ ਉਦੋਂ ਨੂੰ ਉਹਦੇ ਤੇ ਹੋਰ ਪਰਚਾ ਦਰਜ ਕਰੰਦੇ ਨੇ ਝੁੱਠਾ ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ ਸੋ ਦਿਦਾਰ ਤੀਸਰਾ ਮੈਂ ਮੈਂ ਕਿਉਂਕਿ ਆਈ ਬਿਲੋਂਗ ਟੂ ਬੇਸਿਕਲੀ ਅਕਾਲੀ ব্যাকਗਰਾਉਂਡ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲਾਂ ਕੋਈ ਪੰਜਾਬ ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ ਟੋੜਾ ਸਾਹ ਦੇ ਨਾਲ ਪਹਿਲਾਂ ਇਮਰਜੈਂਸੀ ਚ 1975 ਚ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਪੂਰੇ 19 ਮਹੀਨੇ ਕੱਟੇ ਉਤੋਂ ਸ਼ੁਰੂ ਹੋ ਗਿਆ ਕੰਮ ਫਿਰ 80 ਦੇ ਦਹਾਕੇ ਵਿੱਚ 90 ਦੇ ਦਹਾਕੇ ਤੱਕ ਤ੍ਰਿਪੁਰਾ ਅਗਰਥਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜੇਲਾਂ ਉਥੇ ਲਗਭਗ ਸਾਲ-ਸਾਲ ਕੱਟਿਆ ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ ਐਨਐਸਏ ਲੱਗਦਾ ਸੀਗਾ ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ ਇਦਾਂ ਗ੍ਰਿਫਤਾਰ ਕਰਦੀ ਔਰ ਉਹ ਵੀ ਇਦਾਂ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਇਹ ਮਤਲਬ ਦੇਸ਼ ਤਰੋਹ ਦਾ ਮੁਕੱਦਮਾ ਬਣਾ ਕੇ ਉਹਨਾਂ ਨੂੰ ਇਦਾਂ ਗ੍ਰਿਫਤਾਰ ਕਰਦੇ ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ ਹੁਣ ਤਾਂ ਹੈਨਿੰਗੇ ਵਿਚਾਰੇ ਉਹਨਾਂ ਨੇ ਮਤਲਬ ਰਿਪੀਟਿਡਲੀ ਜੇਲਾ ਕੱਟਿਆ ਸਾਲ-ਸਾਲ 6-6 ਮਹੀਨੇ 1.5 ਸਾਲ ਔਰ ਜਦ ਫੇਮਨਾਲ ਦੇਖਦਾ ਤਾਂ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈ ਨਹੀਂਗਾ। ਤੋ ਇਸ ਕਰਕੇ ਉਹ ਬਾਕੀ ਉਹ ਕਾਲਪੁਰ ਖਵਾਏ ਗੁਰੂ ਆ ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਸੀ ਕਿ ਇਹਨੂੰ ਮੈਂਟਲੀ ਟੌਰਚਰ ਕਰੋ। ਮੇਰੇ ਬੈਰਿਕ ਦੇ ਅੰਦਰ ਕੈਮਰਾ ਲਾਇਆ ਸੀ ਸਾਡੇ ਭਗਵੰਤ ਮਾਨ ਸਾਹਿਬ ਵੱਡੇ ਆਗੂ ਬਹੁਤ ਇਸ ਵਕਤ ਜਿਹੜੇ 13 ਜ਼ੀਰੋ ਦੀਆਂ ਗੱਲਾਂ ਕਰਦੇ ਨੇ ਐਡਾ ਛੋਟਾ ਦੇ ਲਈ ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਤਾਂ ਹੁੰਦਾ ਨਾ ਇੱਕ ਤਾਂ ਪਹਿਲੀ ਗੱਲ ਹੈ ਕਿ ਮੈਨੂੰ ਇਹ ਜਿਹੜੇ ਮੈਂ 110 15 ਦਿਨ ਜਿਹੜੇ ਕੱਟੇ ਨੇ ਇਹ ਸੋਲੀਟਰੀ ਕਨਫਾਈਨਮੈਂਟ ਸੀ ਮੇਰਾ ਮੈਂ ਜੇਲ੍ਹ ਚ ਕਿਸੇ ਨੂੰ ਮਿਲ ਨਹੀਂ ਸਕਦਾ ਮੈਂ ਇਕੱਲਾ ਹੀ ਰਿਆ ਉਹਦੇ ਵਿੱਚ ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਰਾਨਾ ਰੱਖਦਾ ਸੀ ਕਿ ਕੀ ਕਰ ਰਹੇ ਨੇ ਸੈਰ ਕਰਦੇ ਨੇ ਵਰਜਸ਼ ਕਰਦੇ ਕੀ ਕਰਦੇ ਨੇ ਉਦਾਸ ਤਾਂ ਨਹੀਂ ਹੈਗੇ ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ which is unprecedented ਉਹ ਮੇਰੀ ਲਾਈਫ ਲਿਬਰਟੀ ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ ਪਰ ਚਲੋ ਇਹ ਸਭ ਕੁਝ ਹੋ ਗਿਆ ਇਹ ਆਪਣੇ ਵੱਲੋਂ ਉਹਨਾਂ ਦੱਸ ਸਕਾ ਕਿ ਇਹਨੂੰ ਮੈਂਟਲ ਟੌਰਚਰ ਕਰੋ ਪਰ ਮੈਂ ਜਿੱਦਾਂ ਕਹਿਆ ਨਾ ਉਹ ਕਾਲਪੁਰਕ ਵਾਹਿਗੁਰੂ ਬਹੁਤ ਬਿਆਨਤ ਹੈ ਉਹ ਸੱਚ ਦਾ ਸਾਥ ਦਿੰਦਾ ਵਾ ਕੂੜ ਨੂੰ ਕੁੱਟੇ ਨਾਨਕਾ ਔਰ ਸੱਚ ਰਹੇ ਸੱਚ ਨੇ ਸੱਚ ਹੀ ਰਹਿਣਾ ਉਹਨੂੰ ਜਦਨ ਮਰਜੀ ਦਵਾਈ ਚੱਲੋ ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਵਾ ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਬਾਹਰ ਕੀ ਹੋ ਰਿਹਾ ਮੈਂ ਜਦੋਂ ਬੈਠੂਗਾ ਆਪਣੇ ਪਰਿਵਾਰ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਉਂਕਿ ਮੇਰੀ ਪਾਰਟੀ ਨੇ ਉਹ ਸਾਰੀਆਂ ਪਾਰਟੀਆਂ ਦੇ ਆਗ ਬਿਲਕੁਲ ਸਰਪ੍ਰਾਈਜ਼ਿੰਗਲੀ ਬੀਜੇਪੀ ਵਾਲਿਆਂ ਨੇ ਅਕਾਲੀ ਦਲ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਕਿਸਾਨ ਯੂਨੀਅਨਾਂ ਨੇ ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ ਜਿਹੜੀ ਮੇਰੀ ਸਪੋਰਟ ਨਾਲ ਸਭ ਦਾ ਬੜਾ ਸ਼ੁਕਰਗੁਜ਼ਾਰ ਆ ਹਾਂ ਉਸ ਅਕਾਲਪੁਰ ਦਾ 1 ਮਿੰਟ ਅਕਾਲਪੁਰ ਦਾ ਸ਼ੁਕਰਗੁਜ਼ਾਰ ਆ ਹਲਕਾ ਭਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਆ ਆਪਣੇ ਐਨ ਆਰ ਆਈ ਵੀਰਾ ਭਰਾਵਾਂ ਦਾ ਸ਼ੁਕਰਗੁਜ਼ਾਰ ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ 1 2 ਦਿਨ ਬਾਅਦ ਆਰਾਮ ਨਾਲ ਐਨਲਾਈਜ਼ ਕਰਕੇ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਸ ਤੋਂ ਮਸ ਕਰ ਸਕਦਾ ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ। ਸਰ ਜੀ ਕੈਮਰੇ ਦੀ ਗੱਲ ਕੀਤੀ ਐ। ਐਸੇ ਲਾ ਅੰਦਰ ਕੈਮਰਾ ਲੱਗ ਸਕਦਾ ਜਿਵੇਂ ਤੁਸੀਂ ਕਹਿੰਦੇ ਮੈਂ ਉਹ ਵੀ ਕਿਹਾ ਕਿ ਆਈ ਡੋਨਟ ਥਿੰਕ ਸੋ ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ ਉਹ ਬੜੀ ਮਾੜੀ ਹਰਕਤ ਹੈ। ਜੀ ਸਾਹਿਬ ਬਾਬਾ ਹੋ ਸਕਦਾ ਹੋ ਸਕਦਾ ਕਿ ਮੇਰੇ ਮੈਨੂੰ ਦੇਖ ਕੇ ਉਹ ਸਵਾਦ ਲੈਂਦੇ ਹੋਣਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ। ਪੰਜਾਬ ਦੇ ਜਿਵੇਂ ਗੈਸਟ ਹਾਊਸ ਨੇ ਉਹਨਾਂ ਦੇ ਤੇ ਕੈਮਰੇ ਲੱਗੇ ਨਹੀਂ ਤੁਹਾਡੇ ਤੇ ਲੱਗਾ ਇਸ ਤਰ੍ਹਾਂ ਲੱਗਦਾ। ਬੜਾ ਕੁਝ ਕਹਿਣਾ ਹੈ ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ। ਬੜਾ ਕੁਝ ਮੈਂ। ਆਹ ਬੜੀ ਪਾਰਟੀ ਨੇ ਚੰਡੀ ਇਹ ਨਹੀਂ ਬਾ ਮੈਨੂੰ ਨਾ ਨਾ ਪਹਿਲਾ ਨਾ ਮੈਨੂੰ ਨਾ ਪਹਿਲਾ ਕੋਈ ਇੱਕ ਮਿੰਟ ਜੀ ਮੈਨੂੰ ਮੈਨੂੰ ਬੜਾ ਕਾਫੀ ਚੀਜ਼ਾਂ ਤੋਂ ਬਾਂਝੇ ਰੱਖਿਆ ਗਿਆ ਇਹ ਸਾਰੀ ਗੱਲ ਹੋਸ਼ ਮਨਸ਼ਾ ਕੀ ਲੱਗਦੀ ਹੈ ਡਾਕਟਰ ਵੀ ਕਿ ਅੰਦਰ ਮਨਸ਼ਾ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਤਕਰਾਰ ਹੋ ਗਿਆ ਕੋਈ ਬਹਿਸ ਵਸਾਈਆ ਹੋ ਗਿਆ ਜਦੋਂ ਅਗਲੇ ਮੂਰਖ ਬੰਦੇ ਕੋ ਦਲੀਲ ਮੁੱਕ ਜਾਂਦੀ ਉਹ ਤੁਹਾਡੇ ਗਾਲ ਪੈਂਦਾ ਵਾ ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ ਇਹ ਮੇਰੇ ਤੇ ਹੱਥੋਂ ਪਾਈ ਆ ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਵਾ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਬਣਾਏ ਨੇ ਉਹ ਮੈਂ ਸਭ ਨੂੰ ਲੜੂੰਗਾ ਹਾਂ ਸ਼ੁਰੂਆਤ ਇਹਨਾਂ ਨੇ ਕੀਤੀ ਆ ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿਮਕੇ ਕਹਿਣਾ ਵਾ ਕਿ ਜੋ ਕੁਝ ਵੀ ਝੂਠ ਦਾ ਪਲੰਦਾ ਮੇਰੇ ਖਿਲਾਫ ਖੜਿਆ ਗਿਆ ਅਲਟੀਮੇਟ ਲੌਜੀਕਲ ਕਨਕਲੂਜਨ ਤੱਕ ਖਤਮ ਉਸ ਦੀ ਸਪੋਰਟ ਨਾਲ ਲੋਕਾਂ ਦੀ ਸਪੋਰਟ ਮੈਂ ਕਰੂੰਗਾ ਇਸ ਮੌਕੇ ਤੇ ਯੂਥ ਕਾਂਗਰਸ ਪੰਜਾਬ ਦੇ ਮੀਤ ਪ੍ਰਧਾਨ ਮਨਜਿੰਦਰ ਸਿੰਘ ਜਿੰਦਰੀ ਅਤੇ ਸੰਤੋਖ ਸਿੰਘ ਬੁੱਗਾ ਸਰਪੰਚ ਨੇ ਕੀ ਕਿਹਾ ਤੁਸੀਂ ਵੀ ਸੁਣੋ ਅਵਤਾਰ ਸਿੰਘ ਧਰਮਸੋਧ ਦੀ ਇਸ ਰਿਪੋਰਟ ਦੇ ਵਿੱਚ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲੀਡਰ ਜਿਹੜੇ ਕਿ ਨਿਧੜਕ ਹੋ ਕੇ ਪੂਰੀ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਨੇ ਤੇ ਸਰਕਾਰ ਨੇ ਆਪਣੀਆਂ ਨਾਕਾਮੀਆਂ ਲੁਕਾਉਣ ਦੇ ਲਈ ਉਹਨਾਂ ਨੂੰ ਲਗਭਗ 100 ਤੋਂ ਵੱਧ ਦਿਨ ਹੋ ਗਏ ਨੇ ਉਹਨਾਂ ਨੂੰ ਅੰਦਰ ਡੱਕਿਆ ਹੋਇਆ ਸੀਗਾ ਜੇਲ੍ਹ ਦੇ ਵਿੱਚ ਅੱਜ ਸਾਡੇ ਬੱਬਰ ਸ਼ੇਰ ਲੀਡਰ ਜਿਹੜੇ ਕਿ ਜੇਲ੍ਹ ਤੋਂ ਬਾਹਰ ਆ ਰਹੇ ਨੇ ਅਸੀਂ ਮਾਨ ਜੋ ਕੋਟ ਦਾ ਤਲਵਾਦ ਕਰਦੇ ਆ ਜਿਨ੍ਹਾਂ ਨੇ ਪੰਜਾਬ ਸਰਕਾਰ ਨੂੰ ਫਟਕਾਰ ਲਾ ਕੇ ਸਾਡੇ ਲੀਡਰ ਨੂੰ ਅੱਜ ਜ਼ਮਾਨਤ ਦਿੱਤੀ ਹੈ ਤੇ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਸਾਡੇ ਲੀਡਰ ਸਰਦਾਰ ਸੰਗਪਾਲ ਸਿੰਘ ਖੇਰਾ ਜੀ ਦੁੱਗਣੇ ਚੌਗਣੇ ਜੋਸ਼ ਨਾਲ ਬਾਹਰ ਆ ਕੇ ਦੁਬਾਰਾ ਤੋਂ ਫੇਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਕਿੰਨੀ ਖੁਸ਼ੀ ਹੈ ਜੀ ਖੁਸ਼ੀ ਇੰਨੀ ਹੈ ਜੀ ਤੁਸੀਂ ਸਾਡਾ ਹਜੂਮ ਆਉਣਾ ਸ਼ੁਰੂ ਹੋ ਗਿਆ ਨਾਬੇ ਦੇ ਵਿੱਚੋਂ ਵੀ ਵਰਕਰ ਆ ਰਹੇ ਨੇ ਹਾਲਾਂਕਿ ਉਹਨਾਂ ਦਾ ਹਲਕਾ ਭਲੱਥ ਹੈ ਤੇ ਸਾਡੇ ਵੱਲੋਂ ਲੱਡੂਆਂ ਦਾ ਹਾਰ ਸਾਰਾ ਤੋਂ ਢੋਲੀ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਹੈ ਬਾਕੀ ਬਸ ਵੇਟ ਕਰਦੇ ਆ ਜਿੰਨੀ ਛੇਤੀ ਆਉਣਗੇ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਸਾਡੇ ਲਈ ਬਹੁਤ ਖੁਸ਼ੀ ਦਾ ਮਤਲਬ ਇਹ ਮਾਹੌਲ ਆ ਜੀ ਕਿਉਂਕਿ ਖੈਰਾ ਸਾਹਿਬ ਬਾਹਰ ਆ ਰਹੇ ਨੇ ਸਰਕਾਰ ਦੀ ਧੱਕੇਸ਼ਾਹੀ ਦੇ ਕਾਰਨ 3 ਮਹੀਨੇ ਤੋਂ ਉੱਪਰ ਟਾਈਮ ਦੇਖ ਲੋ ਜੇਲ੍ਹ ਚ ਕੱਟਣਾ ਪਿਆ ਇੱਕ ਨਿਰਦੋਸ਼ ਬੰਦੇ ਨੂੰ ਪਹਿਲਾਂ ਐਨਡੀਪੀਐਸ ਦਾ ਕੇਸ ਲਾਤਾ ਜੀ ਪਰਚਾ ਝੂਠਾ ਉਹਦੇ ਚ ਜਮਾਨਤ ਹੋ ਗਈ ਉਸੇ ਦਿਨ ਇੱਕ ਪਰਚਾ ਨਵਾਂ ਕਰਤਾ ਇਹਦਾ ਅਸੀਂ ਮਾਨਯੋਗ ਕੋਰਟ ਦਾ ਧੰਨਵਾਦ ਕਰਦੇ ਆਂ ਜੀ ਇਹਨਾਂ ਨੇ ਹਰ ਚੀਜ਼ ਦਾ ਖਾਰਾ ਕਰਕੇ ਲਾ ਲੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਤੇ ਅਸੀਂ ਜੱਜ ਸਾਹਿਬ ਦਾ ਬਹੁਤ ਮਤਲਬ ਧੰਨਵਾਦ ਕਰਦੇ ਆਂ ਇਹਦੇ ਚ ਵੀ ਉਹਨਾਂ ਨੇ ਅੱਜ ਜਮਾਨਤ ਖੇਰਾ ਸਾਹਿਬ ਦੀ ਫੇਰ ਹੋ ਗਈ ਤੇ ਸ਼ਾਮ ਤੱਕ ਬਾਹਰ ਨਿਕਲੇ ਆਉਣਗੇ ਕਿ ਲੀਡਰ ਪਾਰਟੀ ਵਰਕਰੇ ਕਿੰਨਾ ਕੁ ਜੋਸ਼ ਭਰੇਗੇ ਬਹੁਤ ਜ਼ਿਆਦਾ ਉਤਸ਼ਾਹ ਜੀ ਕਿਉਂਕਿ ਖੈਰਾ ਸਾਹਿਬ ਉਹ ਲੀਡਰ ਨੇ ਜੀ ਜਿਹੜੇ ਪੰਜਾਬ ਦੇ ਮੁੱਦਿਆਂ ਦੇ ਪੰਜਾਬ ਦੇ ਲੋਕਾਂ ਦੇ ਲਈ ਬੋਲਦੇ ਨੇ ਇਹ ਇਹ ਤੋਂ ਵੱਡੀ ਖੁਸ਼ੀ ਦੀ ਸਾਡੇ ਲਈ ਗੱਲ ਕੀ ਹੋ ਸਕਦੀ ਹੈ ਵੀ ਅੱਜ ਉਹ ਜਮਾਨਤ ਤੇ ਬਾਹਰ ਆ ਰਹੇ ਨੇ ਹਾਂਜੀ